ਦੇਖੋ, ਜਦੋਂ ਬੱਚਿਆਂ ਦੇ ਸਾਹਮਣੇ ਤੁਸੀਂ ਝੂਠ ਬੋਲੋਗੇ ਨਾ, ਜਵਾਨਾਂ ਦੇ ਸਾਹਮਣੇ, ਤਾਂ ਉਹਨਾਂ ਨੂੰ ਗੁੱਸਾ ਆਏਗਾ।
ਹਾਂਜੀ।
ਜਦੋਂ ਤੁਸੀਂ ਪੰਜ ਕਕਾਰ ਪਹਿਨੇ ਹੋਏ ਨੇ, ਖਾ ਰਹੇ ਹੋ ਤੁਸੀਂ ਪੈਸਾ ਨਜਾਇਜ਼ ਗੁਰਦੁਆਰਿਆਂ ਚੋਂ ਪੁੱਠੇ ਸਿੱਧੇ ਤਰੀਕਿਆਂ ਨਾਲ, ਤਾਂ ਜਿਹੜੇ ਸਿੱਖ ਬੱਚੇ ਸਾਡੇ ਕਲੀਨ ਸ਼ੇਵਨ ਹੋ ਰਹੇ ਨੇ ਜਾਂ ਹੋ ਚੁੱਕੇ ਨੇ, ਉਹ ਸਿੱਖੀ ਦੇ ਖਿਲਾਫ ਬਿਲਕੁਲ ਨਹੀਂ ਹਨ।
ਹੂੰ।
ਉਹ ਸਿੱਖੀ ਨੂੰ ਬਹੁਤ ਪਿਆਰ ਕਰਦੇ ਨੇ, ਉਹ ਪਖੰਡ ਦੇ ਖਿਲਾਫ ਨੇ। ਉਹ ਕਹਿੰਦੇ ਜੇ ਸਿੱਖੀ ਇਹੋ ਜਿਹੀ ਹੈ, ਇਹੋ ਜਿਹੇ ਲੋਕਾਂ ਦੀ ਹੈ, ਫਿਰ ਅਸੀਂ ਇਹ ਸਰੂਪ ਨਹੀਂ ਰੱਖਣਾ ਹੈ। ਮੈਂ ਦੇਖਿਆ ਜਦੋਂ ਪੰਜਾਬੀ ਬੋਲੀ ਦੇ ਹੱਕ 'ਚ ਮੋਰਚਾ ਲੱਗਿਆ ਸੀ, ਆਖੋ ਹੋ ਗਏ ਕੋਈ ਪੰਜ ਛੇ ਸਾਲ, ਉਦੋਂ ਸੜਕਾਂ ਤੇ, ਨਹਿਰਾਂ ਤੇ, ਰਸਤਿਆਂ ਤੇ ਜਵਾਨ ਬੈਠੇ ਹੁੰਦੇ, ਕਲੀਨ ਸ਼ੇਵਨ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹੁੰਦੇ ਸਿਰ ਢੱਕ ਕੇ, ਲੰਗਰ ਵਰਤਾ ਰਹੇ ਹੁੰਦੇ, ਪੁਲਿਸ ਨੂੰ ਲੰਗਰ ਵਰਤਾ- ਵਰਤਾਉਂਦੇ।
ਹੂੰ। ਬਿਲਕੁਲ। ਹੂੰ।
ਇਸੇ ਤਰ੍ਹਾਂ ਕਿਸਾਨ ਮੋਰਚਾ ਲੱਗਿਆ। ਕਿਸਾਨ ਮੋਰਚਾ ਜਵਾਨਾਂ ਸਦਕਾ ਸਿੱਖ ਮੋਰਚਾ ਹੋ ਗਿਆ ਸੀ।
ਹੂੰ।
ਉੱਥੇ ਸ਼ਮੂਲੀਅਤ ਪੰਜਾਬ ਦੀ ਤੇ ਸਿੱਖਾਂ ਦੀ, ਯਾਨੀ ਸਿੱਖਾਂ ਬਾਰੇ ਹਿੰਦੁਸਤਾਨ ਨੇ ਜਾਣਿਆ ਕਿ ਇੱਥੇ ਤਾਂ ਲੰਗਰ ਇਸ ਤਰ੍ਹਾਂ ਵਰਤਦਾ ਹੈ ਕਿ ਜਿੰਨੇ ਮਰਜ਼ੀ ਆ ਜਾਣ ਤੇ ਜਦੋਂ ਮਰਜ਼ੀ ਆ ਜਾਣ। ਇਹ ਇਹ ਗੱਲਾਂ ਉਹਨਾਂ ਨੇ ਦੇਖੀਆਂ ਨਹੀਂ ਸੀ। ਇਹ ਬਰਕਤਾਂ ਗੁਰੂ ਦੀਆਂ ਨੇ। ਤੇ ਮੈਂ ਇਹ ਸਮਝਦਾ ਕਿ ਸਾਡੀ ਯੂਥ ਹੈ ਜਿਹੜੀ, ਜੇ ਉਹਨੂੰ ਚੰਗਾ ਬੰਦਾ ਮਿਲੇ ਗੱਲ ਕਰਨ ਵਾਲਾ, ਉਹ ਗੱਲ ਬੜੇ ਧਿਆਨ ਨਾਲ ਸੁਣਦੇ ਨੇ। ਚੰਗੀ ਕਿਤਾਬ ਲਿਖੀ ਹੋਵੇ ਕਿਸੇ ਨੇ, ਉਹਨਾਂ ਨੂੰ ਉਹ ਧਿਆਨ ਨਾਲ ਪੜ੍ਹਦੇ ਨੇ। ਮੈਂ ਤੁਸੀਂ ਮੇਰੀ ਐਗਜ਼ਾਮਪਲ ਦੇਖੋ ਕਿ ਮੈਨੂੰ ਡਰ ਲੱਗਦਾ ਸੀ ਕਿ ਬੁੱਢੇ ਦੀ ਗੱਲ ਜਵਾਨ ਸੁਣਦੇ ਨਹੀਂ ਹੁੰਦੇ, ਮੇਰੀਆਂ ਗੱਲਾਂ ਸੁਣਦੇ ਵੀ ਨੇ, ਪੜ੍ਹਦੇ ਵੀ ਨੇ।
ਬਿਲਕੁਲ।
ਤੇ ਮੈਂ ਮੈਂ ਇਹ ਮਹਿਸੂਸ ਕਰਦਾ ਕਿ ਯੂਥ ਵੀ ਜੇ ਮੈਨੂੰ ਪਸੰਦ ਕਰਦੀ ਹੈ ਤਾਂ ਮੇਰੀ ਮਿਹਨਤ ਰਾ- ਰਾਸ ਆਈ ਹੈ। ਫਿਰ ਮੈਂ ਗੁਰੂ ਸਾਹਿਬਾਨ ਦਾ ਜ਼ਿਕਰ ਜਿਵੇਂ ਪਿਆਰ ਦੇ ਸ਼ਬਦਾਂ ਨਾਲ ਕਰਦਾ, ਉਹਨੂੰ ਪਸੰਦ ਕੀਤਾ ਜਾਂਦਾ, ਵੱਡਿਆਂ 'ਚ ਵੀ, ਛੋਟਿਆਂ 'ਚ ਵੀ। ਤੇ ਛੋਟੇ ਇਹ ਯਤਨ ਕਰਦੇ ਨੇ ਕਿ ਉਹਨਾਂ ਦੀ ਲੈਂਗੁਏਜ ਵੀ ਇਸ ਤਰ੍ਹਾਂ ਦੀ, ਉਹਨਾਂ ਦੀ ਬੋਲੀ ਵੀ ਇਸ ਤਰ੍ਹਾਂ ਦੀ ਭਲੀ ਹੋਵੇ, ਗੁਰਮਤਿ ਵਾਲੀ ਹੋਵੇ। ਮੈਨੂੰ ਇਹਨਾਂ ਬੱਚਿਆਂ ਤੋਂ ਪੂਰੀਆਂ ਆਸਾਂ ਨੇ। ਰਹੀ ਗੱਲ ਸ਼ਕਲ ਸੂਰਤ ਦੀ, ਇਹ ਕੁਦਰਤ ਹੈ, ਇਹਦੇ 'ਚ ਜੇ ਪਤਝੜ ਆਈ ਹੈ ਨਾ ਤਾਂ ਬਸੰਤ ਆਏਗੀ। ਹੁਣ ਇਹ ਸਮਝ ਲਓ ਤੁਸੀਂ ਥੋੜਾ ਸਮਾਂ ਪਤਝੜ ਦਾ, ਲੇਕਿਨ ਜੋ ਬੀਜ ਆਪਾਂ ਗੁਰਮਤਿ ਦੇ, ਫਲਸਫੇ ਦੇ, ਹਿਸਟਰੀ ਦੇ ਤੇ ਪਿਆਰ ਦੇ ਬੀਜੇ ਨੇ, ਉਹਨਾਂ ਦੀ ਫਸਲ ਰੰਗ ਲਿਆਏਗੀ, ਇਹ ਮੈਨੂੰ ਵਿਸ਼ਵਾਸ ਹੈ।
ਬਿਲਕੁਲ।